ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਸਵਾਗਤ ਹੈ ਜੀ ਅੱਜ ਦੇ ਬਲੌਗ 'ਚ। ਅੱਜ ਦਾ ਬਲੌਗ ਸਾਡਾ ਹੰਸਾਲੀ ਸਾਹਿਬ ਦਾ ਜੀ। ਕਰੋ ਜੀ ਦਰਸ਼ਨ ਸਾਰੇ ਜਾਣੇ।
ਬਲੌਗ ਬਣਾਉਂਦੇ ਆ।
ਹੰਸਾਲੀ ਸਾਹਿਬ ਆਏ ਆ ਜੀ ਅੱਜ ਮੱਥਾ ਟੇਕਣ। ਕਾਫੀ ਸਾਲਾਂ ਬਾਅਦ ਆਏ ਆ ਜੀ ਅਸੀਂ ਉਰੇ। ਜਦੋਂ ਮਹਾਰਾਜ ਨੇ ਕਿਰਪਾ ਕੀਤੀ ਆ, ਜਦੋਂ ਇਹ ਆ ਹੁੰਦਾ ਜੀ, ਨਹੀਂ ਤਾਂ ਬਿਨਾਂ ਕਰਮਾਂ ਦੇ ਤਾਂ ਆ ਨਹੀਂ ਹੁੰਦਾ ਜੀ ਕਦੇ ਵੀ ਕਿਤੇ। ਵਾਹਿਗੁਰੂ ਜੀ ਨੇ ਬੁਲਾਇਆ ਸਾਨੂੰ, ਦਰਸ਼ਨ ਕਰਨ ਆਏ ਅਸੀਂ ਮਹਾਰਾਜ ਜੀ ਦੇ।
ਮੰਮਾ ਜੀ, ਜਿਹੜਾ ਉੱਪਰ ਬਣਾਇਆ ਹੋਇਆ।
ਲਿਆਓ ਜੀ।
ਛਕ ਲਿਆ ਪੁੱਤ ਨੇ ਪ੍ਰਸ਼ਾਦਾ। ਮੱਥਾ ਅਸੀਂ ਟੇਕ ਲਿਆ ਜੀ ਗੁਰੂ ਘਰ ਜੀ। ਨਮਰਤ ਬੈਠੀ ਪ੍ਰਸ਼ਾਦ ਛਕਦੀ ਆ ਮੰਮੀ ਕੋਲ।
ਉਹ ਅਜੇ ਹੌਲੀ ਹੌਲੀ ਆਉਣਾ ਇਹਨਾਂ ਨੂੰ ਤਾਂ।
ਅਰੇ ਚਾਹ ਪੀਣ ਲੱਗਿਆ ਹੋਇਆ।
ਅਜੇ ਤੁਸੀਂ ਮੱਥਾ ਟੇਕ ਕੇ ਲੰਗਰ ਛਕ ਲਿਆ ਜੀ?
ਹਾਂਜੀ।
ਠੀਕ ਆ ਜੀ।
ਸਮਾਨ ਲੈਣਾ।
ਕੋਈ ਸਮਾਨ ਨਹੀਂ ਲੈਣਾ ਹੁਣ, ਘਰ ਜਾਣਾ ਹੈ।
ਇਹਨੂੰ ਕਿੱਥੇ ਰੱਖਾਂ ਇਹਨੂੰ?
ਹੈਂ? ਇਹ ਪ੍ਰਸ਼ਾਦ ਅੱਛਾ ਗੁਰੂ ਘਰ ਆਪਾਂ ਸਾਰਿਆਂ ਨੂੰ ਵੰਡਣਾ ਘਰ ਜਾ ਕੇ।
ਪਤਾ।
ਹੂੰ, ਗੱਠ ਦੇ ਦਿਓ ਗੱਠ ਫਿਰ। ਗੁਰੂ ਘਰ ਦੇ ਅਸੀਂ ਦਰਸ਼ਨ ਕਰ ਲਏ ਜੀ ਬਾਬਾ ਜੀ ਦੇ, ਜਿੱਥੇ ਤਪ ਸਥਾਨ ਤਾਂ ਜੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਜੀ।
ਹਾਂਜੀ।
ਏਕਣ ਪੁੱਤ ਗਏ ਦੇ ਦੀ ਗੱਠ।
ਨਵੀਂ ਗੱਠ ਮੜੀ।
ਨਹੀਂ, ਸਵਾਰ ਕੇ ਦੇ ਦੂਜੇ ਤਰ੍ਹਾਂ।
ਦੂਜੀ ਤਰ੍ਹਾਂ ਨਹੀਂ ਆਉਂਦੀ।
ਹੈਂ?
ਦੂਜੀ ਤਰ੍ਹਾਂ ਨਹੀਂ ਆਉਂਦੀ।
ਦੂਜੇ ਤਰ੍ਹਾਂ ਦੇ, ਕਾਹਤੇ ਨਹੀਂ ਆਉਂਦੀ? ਲੈ ਦੇ ਗੱਠ। ਚਲੋ ਇਹਨੂੰ ਐ ਖੋਲ, ਇਹਨੂੰ ਐ ਕਰ, ਇਹ ਚ ਨੂੰ ਪਾ, ਇਹਨੂੰ ਫੜ ਪਹਿਲਾਂ, ਇੱਧਰ ਨੂੰ ਫੜ ਕੇ ਫੜ ਉਹਨੂੰ।
ਠੀਕ ਆ। ਫੜਾ।
ਹੂੰ, ਖੜ ਜਾ ਹੁਣ ਇੱਕ ਮਿੰਟ। ਗੱਠ ਨਹੀਂ, ਐਡਾ ਬੜਾ ਤੂੰ ਹੋ ਗਿਆ, ਅਜੇ ਤੈਨੂੰ ਆਪ ਖਿੱਚ ਖਿੱਚਣ ਦੇ ਹੋ ਗਈ, ਐਂ ਦੇਈ ਦੀ ਹੁੰਦੀ ਆ। ਆ ਗਿਆ ਚੱਜ? ਆ ਗਿਆ?
ਅਵੇ ਨਹੀਂ ਪਤਾ।
ਤੈਨੂੰ ਹਲੇ ਹਲੇ ਵੀ ਨਹੀਂ ਪਤਾ ਤੈਨੂੰ?
ਹਾਂ,
ਇੱਥੇ ਰੱਖ।
ਮੱਥਾ ਟੇਕ ਲਿਆ ਜੀ ਅਸੀਂ ਗੁਰੂ ਘਰ ਜੀ। ਨਮਰਤ ਕਹਿੰਦੀ ਸਮਾਨ ਲੈਣਾ। ਕਿਹੜਾ ਸਮਾਨ ਲੈਣਾ?
ਕੱਲਾ ਨਹੀਂ।
ਬਾਬਾ ਜੀ ਦੇ ਘਰ ਆ ਕੇ ਸਮਾਨ ਨਹੀਂ ਲਈਦਾ ਫਿਰ ਜ਼ਿਆਦਾ, ਠੀਕ ਆ?
ਫਿਰ ਬਾਅਦ ਦੁਕਾਨ ਕੋਲ ਲਗਾਈ ਹੋਈ ਆ।
ਦੁਕਾਨ ਤਾਂ ਤਾਂ ਲਾਈ ਹੋਈ ਆ ਭਾਈ ਵੀ ਬਾਬਾ ਜੀ ਦੀਆਂ ਉਹ ਜਿਹੜੀਆਂ ਫੋਟੋਆਂ ਐ, ਘਰ ਜਾ ਕੇ ਲਾਓ ਤੇ ਦਰਸ਼ਨ ਕਰੋ ਰੋਜ਼।
ਅੱਛਾ, ਫੋਟੋ ਲੈ ਜਾਂਦੇ ਆ।
ਵਾਲੀਬਾਲ ਨਹੀਂ ਲੈਣੀ, ਉਹ ਤਾਂ ਊਂ ਰੱਖੀ ਹੋਈ ਉਹਨਾਂ ਨੇ, ਕੋਈ ਵਾਲੀਬਾਲ ਨਹੀਂ ਉਹਨਾਂ ਨੇ ਦੇਣੀ। ਉਹ ਕਹਿੰਦੇ ਜਿਹੜੇ ਬੱਚੇ ਵੀ ਭਾਈ ਵਾਲੀਬਾਲ ਖੇਡਦੇ ਆ। ਨਹੀਂ ਤੂੰ ਬੱਚਾ ਹੈ ਹੁਣ ਨਾ।
ਬਹੁਤ ਉੱਚੇ।
ਕਿੰਨੀਆਂ ਚੀਜ਼ਾਂ ਘਰ ਰੁਲਦੀਆਂ ਪਈਆਂ?
ਹਾਂ, ਇੱਕ ਸਮਾਨ ਆ ਬਸ।
ਇੱਕ ਸਮਾਨ ਆ? ਘਰ ਭਰਿਆ ਪਿਆ ਸਾਰਾ ਸਮਾਨ ਨਾਲ।
ਕਿੱਥੇ?
ਜਿੱਥੇ ਵੀ ਜਾਣਾ ਹੈ ਬੱਚੇ ਨੇ ਸਮਾਨ ਲੈਣਾ ਹੀ ਲੈਣਾ ਜੀ ਕਹਿੰਦੇ, ਪਰ ਅੱਜ ਅਸੀਂ ਲੈ ਕੇ ਨਹੀਂ ਦੇਣਾ ਇਹਨੂੰ, ਠੀਕ ਆ?
ਸਾਰੇ ਜੋੜ ਦੇਣਾ ਆ।
ਕਿਆ ਤੋੜ ਦੇਣੀ?
ਆਹ ਲਿੱਤਾ ਘੱਗਰਾ ਜਾ।
ਕਾਹਤੇ ਤੋੜ ਦੂੰਗੀ? ਕਿਆ ਘੱਗੜਾ ਜਾ?
ਆਹ ਇਉਂ।
ਤੈਨੂੰ ਛੰਦ ਨਹੀਂ?
ਮੈਂ ਬਈ ਮੈਂ ਨਹੀਂ।
ਕਿਆ ਲੈਣੀ ਆ?
ਰੱਖਣਾ।
ਨੋ। ਆਹ ਉਹਦੇ ਬਾਬਾ ਜੀ ਡਾਂਗ ਲਈ ਫਿਰਦੇ ਆ ਬਾਹਰ ਉਹਦੇ, ਠੀਕ ਆ? ਉਹ ਕਹਿੰਦੇ ਵੀ ਨਮਰਤ ਤੇ ਫੇਰ ਦੇਣਾ।
ਡਾਂਗ ਨੇ ਉਹ ਸਫਾਈ ਕਰਨੇ ਵਾਲਾ।
ਉਹ ਕਹਿੰਦੇ ਸਫਾਈ ਕਰਨ ਵਾਲੇ, ਉਹ ਡੱਬਾ ਰੱਖਿਆ ਹੋਇਆ, ਕਹਿੰਦੇ ਬੱਚੇ ਬੰਦ ਕਰਨੇ ਇਹਦੇ ਵਿੱਚ ਜੇ ਬਹੁਤੀ ਉਹ ਕਰੀ, ਠੀਕ ਆ?
ਆ ਮੈਂ ਨਹੀਂ ਤੱਕਣ ਕਿੱਥੇ ਫਿਰਦਾ।
ਆਪਾਂ ਗੁਰੂ ਘਰ ਦਰਸ਼ਨ ਕਰੇ ਨਾ ਬਾਬਾ ਜੀ ਕੋਲ।
ਫੇਰ ਬਾਅਦ ਚ ਖਿਡੌਣੇ ਵੀ ਲੈਣਾ।
ਨਾ ਪੁੱਤ, ਖਿਡੌਣੇ ਲਈਦੇ, ਬਾਬਾ ਜੀ ਕੋਲ ਜਾਂ ਦਰਸ਼ਨ ਕਰੇ ਆ।
ਹਾਂ, ਤੇ ਫੋਟੋ ਲੈਣੀ ਬਾਪਾ ਜੀ ਦੀ।
ਚੱਲ ਮੰਮਾ ਨੂੰ ਪੁੱਛ ਲਾ, ਠੀਕ ਆ? ਮੈਨੂੰ ਪਤਾ ਹੈ ਤੇਰਾ ਚੱਜ ਵੀ ਉੱਥੇ ਇੱਕ ਵਾਰ ਗੱਡੀ ਰੁਕ ਜਵੇ ਫਿਰ ਮੈਂ ਚੀਜ਼ਾਂ ਲਊਂਗੀ। ਮੈਨੂੰ ਪਤਾ ਹੈ, ਪਤਾ ਹੈ ਮੈਨੂੰ ਤੇਰੀਆਂ ਚਲਾਕੀਆਂ ਜਿਹੜੀਆਂ ਤੂੰ ਮੇਰੇ ਨਾਲ ਕਰਦੀ ਆ। ਮੈਂ ਆਹ ਤੋੜ ਦੇਣਾ ਆਹ ਜਿਹੜਾ ਪਾਈ ਆ ਚੈਨੀ ਜੀ ਸੋਨੇ ਦੀ।
ਮੈਂ ਨਾ ਦੇਣਾ।
ਨਾ ਪੁੱਤ, ਟੁੱਟ ਜਾਣਾ।
ਫੇਰ ਮੁੰਡੇ ਕਿਉਂ ਨੰਦੇ ਮੰਤੇ ਲੈਣਾ।
ਹੁਣ ਕਾਹਤੇ ਮੂੰਹ ਇਹੋ ਜਿਹਾ ਕਰਦੀ ਆ? ਨਹੀਂ, ਨੋ, ਅਸੀਂ ਨਹੀਂ ਲੈਣਾ।
ਲੈਣਾ ਲੈਣਾ। ਚਾਹ ਪਾ ਦੇਣਾ ਲਿੱਤੇ ਚ ਉਹ ਤਲਣ ਤਲਣਾ ਵਾਲਾ।
ਡਾਲਰਾਂ ਵਾਲਾ। ਚਲੋ ਇਹਦਾ ਤਾਂ ਗਾਹ ਪੈਂਦੇ ਰਹਿਣਾ ਜੀ। ਆਪਾਂ ਮਿਲਦੇ ਹਾਂ ਜੀ ਅਗਲੇ ਬਲੌਗ 'ਚ। ਕਹਿ ਦੋ ਬਾਏ ਕਰ ਦੋ ਕਿ ਅਗਲੇ ਬਲੌਗ 'ਚ ਮਿਲਦੇ ਹਾਂ ਜੀ।
ਬਾਏ
ਵਧੀਆ ਜੀ ਕਹਿ ਦੇ
ਬਾਏ।
ਕਿਆ ਹਾਂ, ਕੈਸੀ ਵਧੀਆ ਜੀ ਵੀਡੀਓ ਲੈ ਕੇ ਆਉਂਗੇ ਜੀ।
ਅਗਲੇ ਅਗਲੇ ਬਲੌਗ 'ਚ ਮਿਲਦੇ ਆ। ਅਸੀਂ ਵਧੀਆ ਜੀ ਵੀਡੀਓ ਲੈ ਕੇ ਆਵਾਂਗੇ।
ਸਾਡੀ ਵੀਡੀਓ ਨੂੰ ਕਹਿ ਪਿਆਰ ਕਰੋ ਜੀ,
ਸਾਡੀ ਵੀਡੀਓ ਨੂੰ ਪਿਆਰ ਕਰੋ ਜੀ।
ਵਧੀਆ ਵਧੀਆ ਕਮੈਂਟ ਕਰੋ ਜੀ, ਲਾਈਕ ਐਂਡ ਸ਼ੇਅਰ ਕਰ ਦਿਓ ਜੀ, ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ।
ਲਾਈਕ ਐਂਡ
ਕਹੀਂ ਕਹਿ ਦੇ, ਕਹੀਂ ਸਬਸਕ੍ਰਾਈਬ ਸਰਕਾਈਬ ਨਹੀਂ, ਸਰਕਾਈਬ ਨਾ ਕਰਿਓ ਜੀ, ਸਬਸਕ੍ਰਾਈਬ ਕਰ ਦਿਓ।
ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਸਬਸਕ੍ਰਾਈਬ।
ਇਹ ਬੰਦੇ ਨੂੰ ਸਾਡੇ ਨੂੰ ਕਹਿਣਾ ਨਹੀਂ ਆਉਂਦਾ ਹੈਗਾ।
ਅੱਜ ਗੱਲ ਨਹੀਂ।
ਇਹਨੇ ਮੈਨੂੰ ਆਹ ਦੇਖੋ, ਇਹਨੇ ਮੈਨੂੰ ਕਣਤਾਤਾ। ਚਲੋ ਠੀਕ ਆ ਜੀ, ਮਿਲਦੇ ਆ ਜੀ ਅਗਲੇ ਬਲੌਗ 'ਚ।
ਨੋ।
ਕੁਛ ਨਹੀਂ ਲੈਣਾ, ਗੁਰੂ ਘਰ ਮੱਥਾ ਟੇਕੋ। ਚੱਲ। ਬੜੀ ਸੰਤਾਂ ਦੀ ਉੱਧਰ ਫੋਟੋ ਸਾਰੇ ਲੱਗੀਆਂ।
ਵਾਹਿਗੁਰੂ ਜੀ।